ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਸਾਰੇ ਮੇਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ, ਕੁਝ ਟੌਪਿਕ ਹੈਗੇ ਆ, ਜਿਵੇਂ ਕਿ ਆਪਾਂ ਕਹਿ ਲਈਏ ਜਿਵੇਂ ਜਿਹੜੇ ਪੇਪਰ ਆ ਉਹ ਕਦੋਂ ਨਿਕਲਣੇ ਸ਼ੁਰੂ ਹੋਣੇ ਆ। ਜਿਵੇਂ ਨਾਰਮਲੀ ਗੱਲ, ਬੜੇ ਵੀਰਾਂ ਭਰਾਵਾਂ ਨੇ ਪੇਪਰ ਪੂਪਰ ਭਰੇ ਆ ਤੇ ਪੇਪਰ ਨਿਕਲਣੇ ਕਦੋਂ ਸ਼ੁਰੂ ਹੋਣੇ ਆ, ਇਹ ਬੜੇ ਵੀਰਾਂ ਭਰਾਵਾਂ ਦਾ ਸਵਾਲ ਹੈਗਾ ਵਾ। ਇਹਦੇ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਮੈਂ ਹੈਗਾ ਇਸ ਟਾਈਮ ਤੇ ਏਅਰਪੋਰਟ ਦੇ ਉੱਤੇ। ਸੋਚਿਆ ਵੀ ਚਲੋ ਨਾਲ ਨਾਲ ਵੀਡੀਓ ਬਣਾਈ ਜਾਵੇ ਤੇ ਨਾਲ ਨਾਲ ਤੁਹਾਨੂੰ ਏਅਰਪੋਰਟ ਦਾ ਵਿਊ ਵਿਖਾਇਆ ਜਾਵੇ, ਕਿਉਂਕਿ ਮੈਂ ਆਇਆ ਸੀ ਅੱਜ O C I card ਲੈਣ, ਜਿਹਦੇ ਨਾਲ ਆਪਾਂ ਇੰਡੀਆ ਬਿਨਾਂ ਵੀਜ਼ੇ ਤੋਂ ਜਾ ਸਕਦੇ ਹਾਂ। ਉਹ ਕਾਰਡ ਅਪਲਾਈ ਕੀਤਾ ਸੀ ਤੇ ਉਹ ਆਪਣਾ ਰੈਡੀ ਹੋ ਚੁੱਕਿਆ ਸੀ ਤੇ ਉਹ ਕਾਰਡ ਲੈਣੇ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ। ਉਹਦਾ ਤੁਹਾਨੂੰ ਲਿੰਕ ਵਾ ਉਹ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਠੀਕ ਹੈ, ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬੜੇ ਵੀਰਾਂ ਭਰਾਵਾਂ ਦਾ ਸਵਾਲ ਵਾ ਕਿ ਪੇਪਰ ਭਰੇ ਹੀ ਕਦੋਂ ਜਾਣੇ ਵਾ। ਠੀਕ ਆ, ਹਾਲੇ ਪੇਪਰ ਭਰੇ ਨਹੀਂ ਗਏ ਜੇ। ਜਿਹੜੇ ਪੇਪਰ ਵਾ ਉਹਨਾਂ ਦੀ ਇਕੱਲੀਆਂ ਫਾਈਲਾਂ ਹੀ ਰੈਡੀ ਹੋਈਆਂ ਵਾ, ਹਾਲੇ ਜਿਹੜੇ ਪੇਪਰ ਵਾ ਉਹ ਹਾਲੇ ਨਹੀਂ ਭਰੇ ਜਾਣੇ, ਹਾਲੇ ਉਹ ਪੇਪਰ ਭਰੇ ਜਾਣੇ ਆ ਨੈਕਸਟ ਮੰਥ, ਮਤਲਬ ਕਿ ਫਰਵਰੀ ਦੇ ਵਿੱਚ ਜਿਹੜੇ ਪੇਪਰ ਵਾ ਉਹ ਭਰੇ ਜਾਣੇ ਆ। ਠੀਕ ਆ, ਪੇਪਰਾਂ ਦੀਆਂ ਇਕੱਲੀਆਂ ਫਾਈਲਾਂ ਹੀ ਹਾਲੇ ਰੈਡੀ ਹੋਈਆਂ ਵਾ, ਪੇਪਰ ਨਹੀਂ ਹਾਲੇ ਭਰੇ ਗਏ ਜੇ। ਇਹ ਵੀਰ ਭੁਲੇਖੇ 'ਚ ਨਾ ਰਿਹੋ, ਪੇਪਰ ਜਿਹੜੇ ਭਰੇ ਜਾਣੇ ਆ ਉਹ ਭਰੇ ਜਾਣੇ ਆ ਜਾ ਕੇ ਫਰਵਰੀ ਦੇ ਵਿੱਚ। ਠੀਕ ਆ, ਵੀਰ ਭਰਾ ਭੁਲੇਖੇ 'ਚ ਨਾ ਰਹਿਣ, ਕਿਉਂਕਿ ਬੜੇ ਵੀਰਾਂ ਭਰਾਵਾਂ ਨੂੰ ਹਾਲੇ ਪਤਾ ਹੀ ਨਹੀਂ ਹੈ। ਮੈਨੂੰ ਕਮੈਂਟ ਵੀ ਬੜੇ ਵੀਰਾਂ ਭਰਾਵਾਂ ਦੇ ਆਏ ਆ ਕਿ ਪੇਪਰ ਭਰੇ ਕਦੋਂ ਜਾਣੇ ਆ। ਠੀਕ ਆ, ਉਹਨਾਂ ਨੂੰ ਮੈਂ ਦੱਸਦਾ ਕਿ ਪੇਪਰ ਭਰੇ ਜਾਣੇ ਆ ਫਰਵਰੀ ਦੇ ਵਿੱਚ, ਪੰਜ, ਸੱਤ ਤੇ ਬਾਰਾਂ ਫਰਵਰੀ ਨੂੰ ਪੇਪਰ ਜਿਹੜੇ ਵਾ ਉਹ ਭਰੇ ਜਾਣੇ ਆ। ਹੁਣ ਆਪਾਂ ਗੱਲਬਾਤ ਕਰਦੇ ਹਾਂ ਪੇਪਰ ਨਿਕਲਣ ਬਾਰੇ ਕਿ ਜਿਹੜੇ ਪੇਪਰ ਵਾ ਉਹ ਕਦੋਂ ਨਿਕਲਣੇ ਸ਼ੁਰੂ ਹੋਣਗੇ, ਕਿਉਂਕਿ ਬੜੇ ਵੀਰ ਭਰਾ ਆ, ਨਾਰਮਲੀ ਗੱਲ ਜਿਹਨਾਂ ਨੇ ਪੇਪਰ ਭਰੇ ਆ, ਪੇਪਰ ਤਾਂ ਹੀ ਭਰਿਆ ਕਿ ਪੇਪਰ ਨਿਕਲਣ ਛੇਤੀ ਛੇਤੀ ਤੇ ਛੇਤੀ ਛੇਤੀ ਬਾਹਰ ਆਈਏ। ਠੀਕ ਆ। ਔਰ ਮਿੱਤਰੋ, ਵਿੱਚੋਂ ਮੈਨੂੰ ਵੀਡੀਓ ਰੋਕਣੀ ਪਈ। ਕੀ ਹੋਇਆ ਕਿ ਸਾਡੀ ਜਿਹੜੀ ਫਲਾਈਟ ਥੋੜ੍ਹੀ ਡਿਲੇ ਹੋਣ ਕਰਕੇ ਨਾ ਉਹਨਾਂ ਨੇ ਬੋਰਡਿੰਗ ਪਾਸ ਦੁਬਾਰਾ ਕੱਢ ਕੇ ਦਿੱਤੇ। ਅਸੀਂ ਔਨਲਾਈਨ ਚੈਕਿੰਗ ਕੀਤੀ ਸੀ, ਸਾਨੂੰ ਉਹਨਾਂ ਨੇ ਬੋਰਡਿੰਗ ਪਾਸ ਦੁਬਾਰਾ ਕੱਢ ਕੇ, ਤਾਂ ਮੈਨੂੰ ਥੋੜ੍ਹੀ ਜਿਹੀ ਵੀਡੀਓ ਵਿੱਚੋਂ ਸਟਾਪ ਕਰਨੀ ਪਈ। ਆਪਾਂ ਕਰਦੇ ਹਾਂ ਕੰਟੀਨਿਊ। ਜਿਹੜੇ ਪੇਪਰ ਆ ਉਹ ਕਦੋਂ ਨਿਕਲਣੇ ਵਾ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਾਂ ਗੱਲ ਕਰ ਲਈਏ ਪੇਪਰ ਨਿਕਲਣੇ ਕਿਹਨਾਂ ਦੇ ਆ। ਪੇਪਰ ਉਹਨਾਂ ਦੇ ਹੀ ਨਿਕਲਣੇ ਆ ਜਿਨ੍ਹਾਂ ਦਾ ਮਾਲਕ ਸਹੀ ਹੋਊਗਾ, ਮਤਲਬ ਕਿ ਉਹਨੇ ਕੋਈ ਸਰਕਾਰ ਨਾਲ ਫਰਾਡ ਨਹੀਂ ਕੀਤਾ ਹੋਊਗਾ, ਮਤਲਬ ਕਿ ਸਰਕਾਰ ਨੂੰ ਕੋਈ ਧੋਖਾ ਨਹੀਂ ਦਿੱਤਾ ਹੋਊਗਾ। ਧੋਖਾ ਮਤਲਬ ਕਿ ਕੋਈ ਬੰਦਾ ਸੱਦਿਆ ਹੋਊਗਾ ਇਟਲੀ ਦੇ ਵਿੱਚ, ਪਰ ਉਹਦੇ ਕੋਲ ਮਤਲਬ ਕਿ ਉਹਨੂੰ ਕੰਮ ਦਿੱਤਾ ਹੋਊਗਾ, ਫਿਰ ਵੀ ਪੇਪਰ ਜਿਹੜੇ ਆ ਉਹ ਭਰੇ ਜਾਣੇ ਆ। ਪਰ ਜੇਕਰ ਉਹਨੇ ਇਕੱਲੀ ਐਂਟਰੀ ਕਰਾਈ ਹੋਈ ਬੰਦੇ ਦੀ ਕਿਸੇ ਦੀ, ਫਿਰ ਜਿਹੜੇ ਪੇਪਰ ਵਾ ਉਹ ਤੁਹਾਡੇ ਨਹੀਂ ਭਰੇ ਜਾਣੇ, ਕਿਉਂਕਿ ਸਰਕਾਰ ਨੇ ਜਿਹੜਾ ਦੋ ਮਹੀਨੇ ਦਾ ਟਾਈਮ ਲਿਆ ਵਾ, ਉਹ ਦੋ ਮਹੀਨਿਆਂ ਦੇ ਵਿੱਚ ਸਰਕਾਰ ਨੇ ਇਹੋ ਕੁਝ ਹੀ ਵੇਖਣਾ ਵਾ ਕਿ ਜਿਹੜਾ ਬੰਦਾ ਵਾ ਉਹ ਇਸ ਟਾਈਮ 'ਤੇ ਜਿਹੜਾ ਪਿੱਛੇ ਉਹਨੇ ਪੇਪਰ ਭਰੇ ਆ, ਉਹਨੇ ਕੀ ਕੀਤਾ ਵਾ ਬੰਦਿਆਂ ਦੇ ਨਾਲ, ਮਤਲਬ ਕਿ ਉਹਨਾਂ ਫਰੋਡ ਤਾਂ ਨਹੀਂ ਕੀਤਾ, ਇਕੱਲੀ ਐਂਟਰੀ ਤਾਂ ਨਹੀਂ ਕਰਾਈ। ਇਹ ਸਾਰਾ ਕੁਛ ਵੇਖਣ ਤੋਂ ਬਾਅਦ ਹੀ ਜਿਹੜੇ ਤੁਹਾਡੇ ਪੇਪਰ ਆ ਉਹ ਕਲਿੱਕ ਹੋਣੇ ਆ ਫਰਵਰੀ ਦੇ ਵਿੱਚ। ਜੇਕਰ ਤੁਹਾਡਾ ਤੁਹਾਡਾ ਮਾਲਕ ਪਹਿਲਾਂ ਸਾਰਿਆਂ ਨਾਲ ਸਹੀ ਹੋਊਗਾ, ਫਿਰ ਤੁਹਾਡੇ ਪੇਪਰ ਜਿਹੜੇ ਆ ਉਹ ਕਲਿੱਕ ਹੋ ਜਾਣੇ ਆ ਫਰਵਰੀ ਦੇ ਵਿੱਚ। ਪਰ ਜੇਕਰ ਤੁਹਾਡਾ ਜਿਹੜਾ ਮਾਲਕ ਵਾ ਉਹ ਸਹੀ ਨਾ ਹੋਇਆ, ਮਤਲਬ ਕਿ ਉਹਨੇ ਪਹਿਲਾਂ ਕੋਈ ਬੰਦੇ ਸੱਦੇ ਹੋਣਗੇ, ਉਹਨਾਂ ਨੇ ਪਰ ਕੰਮ ਨਾ ਦਿੱਤਾ ਹੋਊਗਾ ਉਹਨਾਂ ਨੂੰ, ਉਹਨਾਂ ਦੇ ਪੇਪਰ ਨਹੀਂ ਬਣਵਾ ਕੇ ਦਿੱਤੇ, ਇਕੱਲੀ ਐਂਟਰੀ ਕਰਾਈ ਆ, ਫਿਰ ਤੁਹਾਡੇ ਜਿਹੜੇ ਪੇਪਰ ਵਾ ਉਹ ਨਹੀਂ ਭਰੇ ਜਾਣੇ। ਪਰ ਇੱਕ ਗੱਲ ਹੋਰ, ਪਰ ਜੇਕਰ ਤੁਹਾਡੇ ਪੇਪਰ ਇੱਕ ਵਾਰ ਭਰੇ ਗਏ, ਫਿਰ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਜਿਹੜੇ ਵਾ ਉਹ ਬਹੁਤ ਜ਼ਿਆਦਾ ਵਾ। ਬਹੁਤ ਜ਼ਿਆਦਾ ਕਾਰਨ ਦੋ ਵਾ। ਪਹਿਲਾ ਕਾਰਨ ਤਾਂ ਇਹ ਵਾ ਕਿ ਨੋਰਮਲੀ ਗੱਲ ਉਹਨਾਂ ਨੇ ਪੇਪਰ ਉਹਨਾਂ ਦੇ ਹੀ ਭਰਨ ਦੇਣੇ ਵਾ ਜਿਨ੍ਹਾਂ ਦੇ ਪੇਪਰ ਉਹਨਾਂ ਨੇ ਕੱਢਣੇ ਵਾ, ਉਸ ਤੋਂ ਬਗੈਰ ਉਸ ਤੋਂ ਵੱਧ ਜਿਹੜੇ ਪੇਪਰ ਆ ਉਹ ਭਰੇ ਨਹੀਂ ਜਾਣੇ, ਕਿਉਂਕਿ ਨੋਰਮਲੀ ਗੱਲ ਵਾ ਪੇਪਰ ਉਹਨਾਂ ਦੇ ਭਰੇ ਜਾਣੇ ਵਾ ਜਿਨ੍ਹਾਂ ਦਾ ਮਾਲਕ ਸਹੀ ਹੋਊਗਾ, ਅਤੇ ਮਾਲਕ ਤਕਰੀਬਨ ਸਾਰੇ ਸਹੀ ਨਹੀਂ ਹੈਗੇ। ਅਤੇ ਦੂਜਾ ਜਿਹੜਾ ਕਾਰਨ ਵਾ ਉਹ ਹੈਗਾ ਵਾ ਕਿ ਜਿਹੜੇ ਪੇਪਰ ਵਾ ਇਸ ਵਾਰ ਕੀ ਵਾ, ਜਿੰਨਾ ਕੋਟਾ ਹੈਗਾ ਸੀ ਉਸ ਤੋਂ ਵੀ ਘੱਟ ਪੇਪਰ ਭਰੇ ਗਏ ਇਸ ਵਾਰ। ਪਹਿਲਾਂ ਕੀ ਹੁੰਦਾ ਸੀ, ਕੋਟਾ ਹੁੰਦਾ ਸੀ ਲੱਖ ਬੰਦੇ ਦਾ ਅਤੇ ਪੇਪਰ ਭਰੇ ਜਾਂਦੇ ਸੀ ਤਿੰਨ ਤਿੰਨ ਚਾਰ ਚਾਰ ਲੱਖ ਬੰਦਾ ਪੇਪਰ ਭਰ ਦਿੰਦਾ ਹੁੰਦਾ ਸੀ। ਪਰ ਇਸ ਵਾਰ ਕੀ ਹੋਇਆ ਵਾ, ਇਸ ਵਾਰ ਚੇਂਜ ਹੋ ਗਿਆ ਥੋੜ੍ਹਾ ਜਿਹਾ। ਇਸ ਵਾਰ ਪੇਪਰ ਜਿਹੜੇ ਪੇਪਰ ਦਾ ਕੋਟਾ ਮੇਰੇ ਹਿਸਾਬ ਨਾਲ ਅੱਸੀ ਨੱਬੇ ਹਜ਼ਾਰ, ਪੰਜ ਲੱਖ, ਮੈਂ ਹੁਣ ਪੱਕਾ ਮੈਨੂੰ ਸ਼ੋਰ ਨਹੀਂ ਆ, ਠੀਕ ਆ। ਅਤੇ ਪਰ ਜਿਹੜੇ ਪੇਪਰ ਵਾ ਉਹ ਬਹੁਤ ਥੋੜ੍ਹੇ ਭਰੇ ਗਏ, ਜਿੰਨਾ ਕੋਟਾ ਉਸ ਤੋਂ ਵੀ ਘੱਟ ਪੇਪਰ ਭਰੇ ਗਏ ਆ। ਪਹਿਲੀ ਗੱਲ ਤਾਂ ਇਹ ਹੋਈ ਕਿ ਪੇਪਰ ਜਿਹੜੇ ਘੱਟ ਭਰੇ ਗਏ, ਇਸ ਕਰਕੇ ਪੇਪਰ ਨਿਕਲਣ ਦੇ ਚਾਂਸ ਜ਼ਿਆਦੇ ਆ। ਦੂਜੇ ਨੰਬਰ 'ਤੇ ਕਿ ਜਿੰਨਾ ਕੋਟਾ ਹੈਗਾ ਵਾ ਉਹਦੇ ਵਿੱਚੋਂ ਵੀ ਕਈ ਮਾਲਕ ਫਰੋਡ ਨਿਕਲਣੇ ਆ, ਫਰੋਡ ਨਿਕਲ ਕਰਕੇ ਉਹਨਾਂ ਦੇ ਪੇਪਰ ਵੀ ਨਹੀਂ ਭਰੇ ਜਾਣੇ ਅਤੇ ਪੇਪਰ ਨਿਕਲਣ ਦੇ ਜਿਹੜੇ ਚਾਂਸ ਵਾ, ਜਿਨ੍ਹਾਂ ਨੇ ਪੇਪਰ ਸਾਰਾ ਕੁਝ ਸਹੀ ਭਰਿਆ, ਜਿਨ੍ਹਾਂ ਦੇ ਮਾਲਕ ਸਹੀ ਵਾ, ਉਹਨਾਂ ਦੇ ਪੇਪਰ ਨਿਕਲਣ ਦੇ ਜਿਹੜੇ ਚਾਂਸ ਵਾ ਉਹ ਵੱਧ ਜਾਣੇ ਆ। ਇਸ ਕਰਕੇ ਜੇਕਰ ਤੁਹਾਡਾ ਮਾਲਕ ਇਸ ਵਾਰ ਸਹੀ ਹੋਊਗਾ, ਉਹਨੇ ਕਿਸੇ ਨਾ ਕਿਸੇ ਨਾਲ ਪਹਿਲਾਂ ਫਰੋਡ ਨਾ ਕੀਤਾ ਹੋਊਗਾ, ਵੀ ਇਕੱਲੀ ਉਹਦੀ ਐਂਟਰੀ ਨਹੀਂ ਕਰਾਈ ਹੋਊਗੀ, ਫਿਰ ਤੁਹਾਡੇ ਪੇਪਰ ਨਿਕਲਣ ਦੇ ਇਸ ਵਾਰ ਮਤਲਬ ਕਿ ਜ਼ਿਆਦਾ ਚਾਂਸ ਵਾ ਦੂਜਿਆਂ ਤਰੀਕਿਆਂ, ਮਤਲਬ ਕਿ ਦੂਜੇ ਪਿਛਲੇ ਸਾਲ ਨਾਲੋਂ ਲਾ ਲਈਏ ਜਾਂ ਉਸ ਤੋਂ ਪਿਛਲੇ ਸਾਲ ਨਾਲੋਂ ਲਾ ਲਈਏ, ਇਸ ਵਾਰ ਤੁਹਾਡੇ ਜਿਹੜੇ ਪੇਪਰ ਨਿਕਲਣ ਦੇ ਚਾਂਸ ਵਾ ਉਹ ਜ਼ਿਆਦਾ ਵਾ ਇਸ ਵਾਰ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਪੇਪਰ ਨਿਕਲਣੇ ਕਦੋਂ ਸ਼ੁਰੂ ਹੋਣਗੇ, ਇਹਦੇ ਬਾਰੇ ਗੱਲ ਕਰ ਲੈਂਦੇ ਹਾਂ, ਕਿਉਂਕਿ ਨੋਰਮਲੀ ਗੱਲ ਵਾ, ਜਿਹੜਾ ਵੀ ਵੀਰ ਭਰਾ ਹੁਣ ਪੇਪਰ ਭਰੇ ਆ ਉਹਨਾਂ ਦਾ ਬਸ ਇੱਕ ਮਕਸਦ ਹੈ ਕਿ ਇਹ ਪੇਪਰ ਵਾ ਉਹ ਨਿਕਲਣੇ ਕਦੋਂ ਆ, ਨਿਕਲਣੇ ਕਦੋਂ ਆ। ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਪੇਪਰ ਜਿਹੜੇ ਆ ਉਹ ਨਿਕਲਣੇ ਕਦੋਂ ਸ਼ੁਰੂ ਹੋਣੇ ਆ। ਉਸ ਤੋਂ ਪਹਿਲਾਂ ਤਾਂ ਮੈਂ ਵਿਖਾ ਦਾਂ, ਆਹ ਮੇਰੇ ਸਾਹਮਣੇ ਜਹਾਜ਼ ਲੱਗਾ ਵਾ, ਇਹ ਉੱਡਣ ਦੀ ਤਿਆਰੀ ਦੇ ਵਿੱਚ ਆ। ਹੁਣ ਜਿਹੜਾ ਬੈਕ ਹੋਊਗਾ ਜਹਾਜ਼, ਤੁਹਾਡੇ ਸਾਹਮਣੇ ਬੈਕ ਹੋਣਾ ਸ਼ੁਰੂ ਹੋ ਗਿਆ ਵਾ। ਜਿਹੜਾ ਜਹਾਜ਼ ਵਾ ਨਾ, ਇਹ ਬੈਕ ਆਪ ਨਹੀਂ ਹੁੰਦਾ, ਜਿਹੜੀ ਆਹ ਮਸ਼ੀਨ ਆ ਨਾ ਇਹ ਬੈਕ ਕਰਦੀ ਆ, ਇਹਨੂੰ ਬੈਕ ਕਰਕੇ ਸਿੱਧਾ ਕਰੂਗੀ। ਉਸ ਤੋਂ ਬਾਅਦ ਜਹਾਜ਼ ਜਿਹੜਾ ਵਾ ਉੱਡੂਗਾ ਆਪ, ਆਪਣੇ ਟਰੈਕ ਤੱਕ ਆਪ ਜਾਊਗਾ ਸਿੱਧਾ ਹੋ ਕੇ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਉੱਡੂਗਾ ਉਹ ਆਪ ਉੱਡੂਗਾ। ਜਿਹੜਾ ਪਰ ਬੈਕ ਕਰਦੀ ਆ ਉਹ ਇਹ ਮਸ਼ੀਨ ਦੇ ਰਾਹੀਂ ਬੈਕ ਹੁੰਦਾ ਵਾ, ਆਪ ਬੈਕ ਨਹੀਂ ਹੁੰਦਾ ਜਹਾਜ਼। ਜਿਹਨੂੰ ਆਪਾਂ ਕਹਿੰਦੇ ਕਿ ਜਿਹੜਾ ਜਹਾਜ਼ ਦਾ ਬੈਕ ਗੇਅਰ ਨਹੀਂ ਹੈਗਾ, ਇਕੱਲਾ ਅੱਗੇ ਵਾਲਾ ਗੇਅਰ ਹੀ ਸਿੱਧਾ ਗੇਅਰ ਆ, ਠੀਕ ਹੈ। ਮੈਂ ਮਾੜਾ ਜਿਹਾ ਵਿਖਾ ਦਈਏ, ਫਿਰ ਆਪਾਂ ਕੰਟੀਨਿਊ ਕਰਦੇ ਹਾਂ ਅੱਗੇ ਵੀਡੀਓ, ਕਿਉਂਕਿ ਮੈਂ ਇਸ ਟਾਈਮ 'ਤੇ ਏਅਰਪੋਰਟ 'ਤੇ ਹੀ ਹਾਂ ਅਤੇ ਏਅਰਪੋਰਟ ਤੋਂ ਹੀ ਵੀਡੀਓ ਜਿਹੜੀ ਸ਼ੂਟ ਕਰ ਰਿਹਾ ਆਹ ਵਾਲੀ।
ਕਰਦੇ ਹਾਂ ਫਿਰ ਆਪਾਂ ਅੱਗੇ ਕੰਟੀਨਿਊ ਵੀਡੀਓ ਪੇਪਰਾਂ ਬਾਰੇ ਪੇਪਰਾਂ ਬਾਰੇ ਗੱਲਬਾਤ ਕਰਦੇ ਹਾਂ ਕਿ ਜਿਹੜੇ ਪੇਪਰ ਵਾ ਉਹ ਨਿਕਲਣੇ ਕਦੋਂ ਸ਼ੁਰੂ ਹੋਣੇ ਆ, ਠੀਕ ਆ। ਪੇਪਰ ਜਿਹੜੇ ਮਿੱਤਰੋ ਨਿਕਲਣੇ ਸ਼ੁਰੂ ਹੋਣੇ ਆ ਇਸ ਵਾਰ, ਨਾਰਮਲੀ ਗੱਲ ਵਾ, ਪੇਪਰ ਜਦੋਂ ਭਰੇ ਜਾਂਦੇ ਆ ਉਸ ਤੋਂ ਬਾਅਦ ਮਹੀਨਾ ਡੇਢ ਮਹੀਨਾ ਲੱਗ ਹੀ ਜਾਂਦਾ ਵਾ ਪੇਪਰ ਨਿਕਲਣੇ ਸ਼ੁਰੂ ਹੋਣ ਦੇ ਵਿੱਚ। ਪਰ ਉਂਝ ਨਾਰਮਲੀ ਜਿਹੜੀ ਸਰਕਾਰ ਹੁੰਦੀ ਜਦੋਂ ਪੇਪਰ ਭਰੇ ਜਾਂਦੇ ਆ ਨਾ, ਜਿਹੜੀ ਉਹਨਾਂ ਦੇ ਵੈਬਸਾਈਟ ਹੁੰਦੀ ਆ ਜਾਂ ਉਹਨਾਂ ਦੇ ਜਿਹੜੇ ਬੰਦੇ ਹੁੰਦੇ ਵਾ, ਉਹ ਪਹਿਲਾਂ ਕਹਿ ਦਿੰਦੇ ਆ ਕਿ ਜਿਹੜੇ ਪੇਪਰ ਵਾ ਇੱਕ ਮਹੀਨੇ ਤੋਂ ਬਾਅਦ ਜਿਹੜੇ ਪੇਪਰ ਨਿਕਲਣੇ, ਅਸੀਂ ਉਸ ਤੋਂ ਪਹਿਲਾਂ ਪਹਿਲਾਂ ਸਾਰਾ ਕਲੀਅਰ ਕਰ ਦੇਣਾ ਵਾ, ਜਾਂ ਇੱਕ ਮਹੀਨੇ ਤੋਂ ਪਹਿਲਾਂ ਜਾਂ ਇੱਕ ਮਹੀਨੇ ਤੋਂ ਮਤਲਬ ਕਿ ਦੋ ਚਾਰ ਦਿਨ ਬਾਅਦ ਜਿਹੜਾ ਵਾ ਉਹ ਕਲੀਅਰ ਅਸੀਂ ਸਾਰਾ ਕੁਛ ਕਰ ਦੇਣਾ ਵਾ। ਪਰ ਇੱਦਾਂ ਹੁੰਦਾ ਨਹੀਂ ਆ। ਪਿੱਛੇ ਵੀ ਬੜੀ ਵਾਰੀ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਪੇਪਰ ਵਾ ਉਹ ਕਲੀਅਰ ਕਰ ਦੇਣੇ ਆ ਉਸੇ ਵੇਲੇ, ਪਰ ਇੱਦਾਂ ਹੁੰਦਾ ਨਹੀਂ ਰਿਹਾ। ਵੇਟ ਕਰਨੀ ਪਈ, ਡੇਢ ਡੇਢ ਦੋ ਦੋ ਮਹੀਨਿਆਂ ਬਾਅਦ ਵੀ ਪੇਪਰ ਜਿਹੜੇ ਵਾ ਮਿਲਦੇ ਰਹੇ ਬੜੇ ਜਾਣਿਆਂ ਨੂੰ, ਠੀਕ ਹੈ। ਇਸ ਕਰਕੇ ਜਿਹੜੇ ਪੇਪਰ ਨਿਕਲਣ ਦਾ ਟਾਈਮ ਹੁੰਦਾ ਵਾ ਕਿ ਫਰਵਰੀ ਵਿੱਚ ਪੇਪਰ ਭਰੇ ਜਾਣੇ ਆ, ਪੰਜ, ਸੱਤ ਅਤੇ ਬਾਰਾਂ ਫਰਵਰੀ ਨੂੰ ਪੇਪਰ ਭਰੇ ਜਾਣੇ ਆ। ਉਸ ਤੋਂ ਬਾਅਦ ਤੁਸੀਂ ਲਾ ਲਓ ਫਰਵਰੀ, ਮਾਰਚ ਅਤੇ ਅਪ੍ਰੈਲ, ਅਪ੍ਰੈਲ ਦੇ ਵਿੱਚ ਜਿਹੜੇ ਪੇਪਰ ਨਿਕਲਣੇ ਇਸ ਵਾਰ ਜਿਹੜੇ ਆ ਉਹ ਸ਼ੁਰੂ ਹੋ ਜਾਣੇ ਵਾ, ਜਿਨ੍ਹਾਂ ਨੇ ਪੇਪਰ ਭਰੇ ਆ, ਜਿਨ੍ਹਾਂ ਨੇ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਵਾ, ਠੀਕ ਹੈ। ਪੇਪਰ ਜਿਹੜੇ ਨਿਕਲਣੇ ਆ ਉਹ ਮਾਰਚ ਦੇ ਵਿੱਚ, ਅਪ੍ਰੈਲ, ਮਾਰਚ, ਫਰਵਰੀ, ਮਾਰਚ, ਜਨਵਰੀ, ਫਰਵਰੀ ਪੇਪਰ ਭਰੇ ਜਾਣਗੇ, ਮਾਰਚ, ਅਪ੍ਰੈਲ, ਅਪ੍ਰੈਲ ਦੇ ਜਿਹੜੇ ਪੇਪਰ ਨਿਕਲਣੇ ਆ ਮਿੱਤਰੋ ਉਹ ਹੋ ਜਾਣੇ ਆ ਸ਼ੁਰੂ। ਜਿਹੜੇ ਵੀਰ ਭਰਾ ਵੇਟ ਕਰ ਰਹੇ ਸੀ ਇਸ ਨਿਊਜ਼ ਬਾਰੇ ਕਿ ਪੇਪਰ ਨਿਕਲਣੇ ਕਦੋਂ ਸ਼ੁਰੂ ਹੋਣਗੇ, ਅਪ੍ਰੈਲ ਦੇ ਵਿੱਚ ਜਿਹੜੇ ਪੇਪਰ ਨਿਕਲਣੇ ਆ ਮਿੱਤਰੋ ਤੁਹਾਡੇ ਜਿਹੜੇ ਆ ਸ਼ੁਰੂ ਹੋ ਜਾਣਗੇ। ਪਰ ਜੇਕਰ ਤੁਹਾਡੇ ਪੇਪਰ ਕਲਿੱਕ ਹੋਣਗੇ, ਠੀਕ ਆ, ਜੇਕਰ ਤੁਹਾਨੂੰ ਰਸੀਦ ਮਿਲੂਗੀ ਉਹਨਾਂ ਵੱਲੋਂ, ਤੁਹਾਡਾ ਜਿਹੜਾ ਮਾਲਕ ਵਾ ਉਹ ਰਸੀਦ ਦਊਗਾ, ਉਸ ਇਸ ਕਰਕੇ ਜਿਹੜੇ ਪੇਪਰ ਤੁਹਾਡੇ ਨਿਕਲਣੇ ਸ਼ੁਰੂ ਹੋ ਸਕਦੇ। ਜੇਕਰ ਤੁਹਾਡੇ ਪੇਪਰ ਭਰੇ ਹੀ ਨਹੀਂ ਜਾਣਗੇ, ਨੋਰਮਲੀ ਗੱਲ ਤੁਹਾਡਾ ਮਾਲਕ ਫਰਾਡ ਹੋਊਗਾ, ਉਹਨਾਂ ਦੇ ਪੇਪਰ ਤੁਹਾਡੇ ਜਿਹੜਾ ਸਰਕਾਰ ਨੇ ਪਹਿਲਾਂ ਹੀ ਕੈਂਸਲ ਕਰ ਦਿੱਤੇ, ਤੇ ਨੋਰਮਲੀ ਗੱਲ ਤੁਹਾਡੇ ਜਿਹੜੇ ਪੇਪਰ ਵਾ ਉਹ ਨਹੀਂ ਨਿਕਲਣੇ। ਇੱਕ ਗੱਲ ਹੋਰ ਮੇਰੀ ਇੰਪੋਰਟੈਂਟ ਗੱਲ ਵਾ, ਇਹਦੇ ਬਾਰੇ ਵੀ ਗੌਰ ਕਰ ਲਿਓ। ਜਿਨ੍ਹਾਂ ਨੇ ਪੇਪਰ ਇਸ ਵਾਰ ਫਿਲ ਨਹੀਂ ਕਰਾਏ, ਆਪਣੀ ਜਿਹੜੀਆਂ ਫਾਈਲਾਂ ਵਾ ਉਹ ਰੈਡੀ ਨਹੀਂ ਕਰਾਈਆਂ, ਕਿਉਂਕਿ ਫਾਈਲਾਂ ਇਸ ਵਾਰ ਪਹਿਲਾਂ ਰੈਡੀ ਹੋਈਆਂ ਵਾ। ਨੋਰਮਲੀ ਗੱਲ ਉਹਨਾਂ ਨੇ ਤੁਹਾਨੂੰ ਪਹਿਲਾਂ ਦੱਸਤਾ ਕਿ ਇਹ ਫਾਈਲਾਂ ਵਾ ਨਵੰਬਰ ਵਿੱਚ ਰੈਡੀ ਹੋਣੀਆਂ ਵਾ, ਨਵੰਬਰ ਦਾ ਸਾਰਾ ਮਹੀਨਾ ਫਾਈਲਾਂ ਰੈਡੀ ਹੋਈਆਂ ਵਾ। ਪਰ ਜਿਨ੍ਹਾਂ ਨੇ ਫਾਈਲਾਂ ਰੈਡੀ ਨਹੀਂ ਕਰਾਈਆਂ, ਜੇਕਰ ਤੁਹਾਨੂੰ ਕੋਈ ਏਜੰਟ ਆਂਦਾ ਵਾ ਹੁਣ ਕਿ ਫਾਈਲ ਤੁਸੀਂ ਆਪਣੀ ਜਿਹੜੀ ਵਾ ਉਹ ਹੁਣ ਰੈਡੀ ਕਰਾ ਸਕਦੇ, ਤੁਸੀਂ ਫਿਰ ਪੇਪਰ ਜਿਹੜੇ ਭਰ ਸਕਦੇ ਜੇ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਜੇ। ਇਸ ਚੀਜ਼ ਤੋਂ, ਇਹ ਫਰੋਡ ਤੋਂ ਵੀ ਬਚਿਓ। ਤੁਹਾਨੂੰ ਉਹਨਾਂ ਨੇ ਇੱਦਾਂ ਤੁਹਾਡੇ ਕੋਲ ਪੈਸੇ ਲੈ ਕੇ ਬਾਅਦ ਤੁਹਾਡੇ ਜਿਹੜੇ ਪੈਸੇ ਜਿੰਨੇ ਲਏ ਹੋਣਗੇ ਥੋੜ੍ਹੇ ਮੋਟੇ ਘਟਾ ਵਧਾ ਕੇ ਤੁਹਾਨੂੰ ਉਹਨਾਂ ਨੇ ਪੈਸੇ ਜਿਹੜੇ ਬਾਕੀ ਵਾਪਸ ਕਰ ਦੇਣੇ ਆ। ਇਸ ਕਰਕੇ ਇਹ ਇਹ ਫਰੋਡ ਤੋਂ ਵੀ ਬਚਿਓ। ਪੇਪਰ ਜਿਹੜੇ ਆ ਹੁਣ ਨਹੀਂ ਭਰੇ ਜਾਣੇ, ਜੇ ਪੇਪਰ ਭਰੇ ਜਾਣਗੇ ਹੁਣ, ਜਿਨ੍ਹਾਂ ਨੇ ਪੇਪਰ ਫਾਈਲ ਰੈਡੀ ਨਹੀਂ ਕਰਾਈ ਨਵੰਬਰ ਦੇ ਵਿੱਚ, ਉਹਨਾਂ ਦੇ ਪੇਪਰ ਭਰ ਸਕਦੇ ਆ ਉਹ ਅਕਤੂਬਰ ਦੇ ਵਿੱਚ ਫਿਰ ਤੋਂ ਪੇਪਰ ਜਿਹੜੇ ਆ ਇਸ ਵਾਰ ਓਪਨ ਹੋਣੇ ਆ। ਕਿਉਂਕਿ ਨੋਰਮਲੀ ਗੱਲ ਜਿਹੜਾ ਵਾ ਕੋਟਾ ਵਾ ਉਹ ਜਿਹੜਾ ਤੀਹ ਪਰਸੈਂਟ ਕੋਟਾ ਵਾ ਉਹਨਾਂ ਨੇ ਅਕਤੂਬਰ ਵਿੱਚ ਯੂਜ਼ ਕਰਨਾ ਵਾ। ਇਸ ਟਾਈਮ ਜਿਹੜਾ ਫਰਵਰੀ ਵਿੱਚ ਯੂਜ਼ ਕਰ ਰਹੇ ਆ, ਉਹ ਕੋਟਾ ਜਿਹੜਾ ਯੂਜ਼ ਕਰ ਰਹੇ ਆ ਉਹ ਸਿਰਫ ਤੇ ਸਿਰਫ ਕਰ ਰਹੇ ਆ ਕਿੰਨਾ, ਸੱਤਰ ਪਰਸੈਂਟ ਕੋਟਾ ਜਿਹੜਾ ਇਸ ਟਾਈਮ ਯੂਜ਼ ਕਰ ਰਹੇ ਆ। ਬਾਕੀ ਜਿਹੜਾ ਤੀਹ ਪਰਸੈਂਟ ਕੋਟਾ ਵਾ ਉਹ ਉਹਨਾਂ ਨੇ ਯੂਜ਼ ਕਰਨਾ ਜੇ ਜਾ ਕੇ ਅਕਤੂਬਰ ਦੇ ਵਿੱਚ, ਠੀਕ ਆ। ਲਓ ਜੀ ਮਿੱਤਰੋ, ਇਸ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇੱਦਾਂ ਦੀਆਂ ਨਵੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਵੀਡੀਓ ਵੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।